ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਪਹਿਲਾਂ ਤਾਂ ਮੈਂ thanks ਕਰਦਾ ਖੁਦਾਵੰਦ ਪ੍ਰਭੂ ਯੀਸ਼ੂ ਮਸੀਹ ਜੀ ਦਾ, ਕਿਉਂਕਿ ਇਹ ਜਿਹੜੇ ਸਾਹ ਨੇ ਬੜੇ ਕੀਮਤੀ ਨੇ, ਉਹਨਾਂ ਨੇ ਇਹ ਦਿਨ ਦਿਖਾਇਆ। ਸੋ ਅਹ, ਮੈਂ ਬਹੁਤ ਲੱਕੀ ਫੀਲ ਕਰਦਾ ਹਾਂ ਕਿ ਮੈਂ ਖੁਦਾਵੰਦ ਪ੍ਰਭੂ ਯੀਸ਼ੂ ਮਸੀਹ ਜੀ ਨੂੰ ਮੰਨਦਾ। ਪ੍ਰਾਊਡਲੀ ਮੈਂ ਇਸ ਚੀਜ਼ ਦਾ ਮਾਣ ਕਰਦਾ, ਕਿਉਂਕਿ ਖੁਦਾ ਨੇ ਸਾਡੀ ਜ਼ਿੰਦਗੀ ਦੇ ਬਹੁਤ ਬਹੁਤ ਵੱਡੇ ਵੱਡੇ ਕੰਮ ਕੀਤੇ ਨੇ। ਐਂਡ ਮੈਂ thanks ਕਰਦਾ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਦਾ, ਮੇਰੇ ਸਪਿਰਚੁਅਲ ਫਾਦਰ ਨੇ, ਐਂਡ ਆਪਣੇ ਰਿਸਪੈਕਟਡ ਸਪਿਰਚੁਅਲ ਮਦਰ ਸੋਨੀਆ ਨਰੂਲਾ ਜੀ ਦਾ, ਜਿਨ੍ਹਾਂ ਦੀ ਗ੍ਰੇਸ ਦੇ ਨੀਚੇ ਆਪਾਂ ਸਾਰੇ ਹਾਂ। ਸੋ ਅੱਜ ਬਹੁਤ ਮਜ਼ਾ ਆਇਆ ਔਰ ਬਹੁਤ ਲੋਕਾਂ ਨੇ ਇੰਜੋਏ ਕੀਤਾ and all credit goes to Lord Jesus Christ. ਔਰ ਪੂਰੀ ਫੈਮਿਲੀ ਆਈ ਹੈ ਸਾਡੇ ਨਾਲ ਐਂਡ ਬਹੁਤ ਇੰਜੋਏ ਕੀਤਾ ਆਪਾਂ ਅੱਜ।
ਸੋ ਅੱਜ ਖਾਸ ਵੈਸੇ ਮੈਸੇਜ ਕੀ ਸੀ ਅਪੋਸਟਲ ਜੀ ਵੱਲੋਂ?
ਖਾਸ ਮੈਸੇਜ ਇਹੀ ਸੀਗਾ ਕਿ ਖੁਦਾਵੰਦ, ਦੇਖੋ, ਕੋਈ ਵੀ ਕਿਸੇ ਦਾ ਧਰਮ ਚੇਂਜ ਕਰਨ ਲਈ ਨਹੀਂ ਆਇਆ।
ਹੂੰ।
ਬੇਸਿਕਲੀ ਲੋਕਾਂ ਦੇ ਦਿਲਾਂ ਦੇ ਵਿੱਚ ਇਹੀ ਵਹਿਮ ਆ, ਦਿਮਾਗ ਦੇ ਵਿੱਚ, ਕਿ ਖੁਦਾਵੰਦ ਪ੍ਰਭੂ ਯੀਸ਼ੂ ਮਸੀਹ ਕਿਸੇ ਦਾ ਧਰਮ ਜਾਤ ਬਦਲਦਾ, ਉਹਨੂੰ ਕੋਈ ਇੰਟਰਸਟ ਹੀ ਨਹੀਂ ਹੈ।
ਹੂੰ।
ਅਗਰ ਤੁਸੀਂ ਉਹਦੇ ਕੋਲ ਆਓਗੇ ਤਾਂ ਤੁਹਾਨੂੰ ਦੁੱਖਾਂ ਬਿਮਾਰੀਆਂ ਤੋਂ ਆਜ਼ਾਦ ਕਰੂਗਾ, ਤੁਹਾਡੀ ਲਾਈਫ ਦੇ ਵਿੱਚ ਖੁਸ਼ੀਆਂ ਦਊਗਾ। ਇਹੀ ਖੁਦਾਵੰਦ ਦਾ ਮੇਨ ਪਰਪਸ ਆ। ਤੇ ਇਹੀ ਖੁਦਾਵੰਦ ਦੇ ਦਾਸ ਜੋ ਪ੍ਰੀਚ ਕਰਦੇ ਨੇ, ਉਹ ਖੁਦਾਵੰਦ ਦੇ ਦਾਸ ਪ੍ਰਭੂ ਯੀਸ਼ੂ ਮਸੀਹ ਦੇ ਨਾਲ ਤਾਂ ਜੋੜਦੇ ਨੇ ਕਿ ਜੋ ਲੋਕ ਦੁੱਖਾਂ ਬਿਮਾਰੀਆਂ ਚ ਨੇ, ਉਹ ਵੀ ਬਾਹਰ ਆਣ ਤਾਂ ਆਪਣੀ ਲਾਈਫ ਇੰਜੋਏ ਕਰਨ।
ਸੋ ਇੱਕ ਹੋਰ ਮੈਸੇਜ ਸੰਦੀਪ ਭਾਈ, ਤੁਹਾਡੀ ਇੱਕ ਫਿਲਮ ਆ ਰਹੀ ਆ, ਉਹਦੇ ਬਾਰੇ ਵੀ ਤੁਸੀਂ ਥੋੜਾ ਜਿਹਾ।
ਫਿਲਮ ਸਾਡੀ ਆ ਰਹੀ ਹੈ Miracle Journey of Saint Paul.
ਹੂੰ।
ਇਹ ਬੜਾ ਯੂਨੀਕ ਕਨਸੈਪਟ ਆ ਔਰ ਬਾਈਬਲ ਦੇ ਆਧਾਰਿਤ ਆ। ਔਰ ਸੈਂਟ ਪੌਲ ਨਬੀ ਅਹ, ਪਹਿਲੇ ਸ਼ਾਉਲ ਸੀਗਾ ਔਰ ਉਸ ਤੋਂ ਬਾਅਦ ਕਿੱਦਾਂ ਉਹ ਪੌਲਸ ਬਣਦਾ ਆ, ਕਿੱਦਾਂ ਉਹਦੀ ਲਾਈਫ ਟ੍ਰਾਂਸਫਰ ਹੁੰਦੀ ਆ, ਇਸ ਮੂਵੀ ਦੇ ਰਾਹੀਂ ਆਪਾਂ ਦਿਖਾਵਾਂਗੇ, ਕਿਉਂਕਿ ਉਹ ਵੀ ਇੱਕ ਪ੍ਰਭੂ ਯੀਸ਼ੂ ਮਸੀਹ ਦਾ ਕੱਟੜ ਵਿਰੋਧੀ ਸੀਗਾ।
ਹੂੰ।
ਕਿੱਦਾਂ ਫਿਰ ਉਹ ਖੁਦਾ ਦੀ ਸੇਵਕਾਈ ਚ ਆਉਂਦਾ ਆ, ਇਹੀ ਮੈਸੇਜ ਇਸ ਫਿਲਮ ਦੇ ਵਿੱਚ ਆ ਔਰ ਤੁਸੀਂ ਰੀਅਲੀ ਬਹੁਤ ਇੰਜੋਏ ਕਰੋਗੇ।
ਕਦੋਂ ਆ ਰਹੀ ਫਿਲਮ?
ਅਹ ਦੋ ਹਜ਼ਾਰ ਛੱਬੀ ਚ ਆਊਗੀ, ਹਾਲੇ ਆਪਾਂ ਡੇਟ ਜਲਦੀ ਕਰਾਂਗੇ ਔਰ ਬਹੁਤ ਬਾਲੀਵੁੱਡ ਦੇ ਬੜੇ ਵੱਡੇ ਸਟਾਰਸ ਨੇ ਜਿਨ੍ਹਾਂ ਨੇ ਕੰਮ ਕੀਤਾ ਹੈ।
ਅੱਛਾ, ਇਸੇ ਸਾਲ 'ਚ। Okay ਜੀ। ਜੀ।
ਸੋ ਬਾਕੀ ਫਾਦਰ ਸਾਹਿਬ ਖੁਦ ਪੋਸਟਰ ਰਿਲੀਜ਼ ਕਰਨਗੇ ਬਹੁਤ ਜਲਦੀ।
ਅੱਛਾ ਜੀ, ਚਲੋ ਬਹੁਤ ਬਹੁਤ ਧੰਨਵਾਦ।
Thank you ਜੀ।
ਕੋਈ ਵਿੱਚ ਮੈਸੇਜ ਦੇ ਸਕਦੇ ਜਿਹੜਾ ਕੋਈ ਮੇਨ ਮੈਸੇਜ ਹੋਏ ਫਿਲਮ 'ਚ, ਕੋਈ ਇੱਕ ਸ਼ੋਰਟ 'ਚ?
ਮੈਸੇਜ ਇਹੀ ਹੈ ਕਿ ਦੇਖੋ, ਅੱਜ ਕੱਲ ਜੋ ਚੱਲ ਰਿਹਾ ਹੈ ਕਿ ਮਸੀਹੀਅਤ ਬਾਰੇ ਸਿਰਫ ਇਹੀ ਸਮਝਿਆ ਜਾਂਦਾ ਹੈ ਕਿ ਇੱਕ ਧਰਮ ਪਰਿਵਰਤਨ ਹੈ, ਜੋ ਮੀਡੀਆ ਰਾਹੀਂ ਫੈਲਾਇਆ ਗਿਆ ਕਿ this is all about the religions.
ਹੂੰ।
This is not about the religions.
ਹੂੰ।
This is about the life changing. ਖੁਦਾ ਨੇ ਮੇਰੀ ਲਾਈਫ ਨੂੰ ਚੇਂਜ ਕੀਤਾ ਆ।
ਹੂੰ।
ਜਦੋਂ ਤੁਸੀਂ, ਕਿਉਂਕਿ ਪਰਮੇਸ਼ਰ ਦੇ ਵਚਨ 'ਚ ਲਿਖਿਆ ਕਿ ਜਦੋਂ ਤੱਕ ਪਰਮੇਸ਼ਰ ਨੂੰ ਤੁਸੀਂ ਨਹੀਂ ਚੱਖਦੇ, ਜਦੋਂ ਤੱਕ ਪਰਮੇਸ਼ਰ ਦੇ ਵਚਨ ਤੋਂ ਦੂਰ ਆ, ਤੁਹਾਨੂੰ ਜੋ ਮੀਡੀਆ ਦੇ ਦੁਆਰਾ ਦੱਸਿਆ ਜਾਂਦਾ ਹੈ ਕਿ ਹਾਂ, ਇੱਕ ਧਰਮ ਪਰਿਵਰਤਨ ਆ, ਤੁਸੀਂ ਉਹਨੂੰ ਫੋਲੋ ਕਰਕੇ ਉਹੀ ਆਪਣੇ ਮਨ ਦੇ ਵਿੱਚ ਚੀਜ਼ਾਂ ਕਰਦੇ ਰਹਿੰਦੇ ਆ।
ਹੂੰ। ਹੂੰ।
ਪਰ ਜਦੋਂ ਤੁਸੀਂ ਰਿਐਲਿਟੀ ਨੂੰ ਜਾਣੋਗੇ, ਪ੍ਰਭੂ ਦੇ ਵਚਨ ਨੂੰ ਜਾਣੋਗੇ, ਤੇ ਪਰਮੇਸ਼ਰ ਦੇ ਵਚਨ 'ਚ ਵੀ ਲਿਖਿਆ ਕਿ ਪ੍ਰਭੂ ਨੂੰ ਜਾਣਦੇ ਪਰਮੇਸ਼ਰ ਸਾਨੂੰ ਆਜ਼ਾਦ ਕਰਦਾ।
ਹੂੰ। ਹੂੰ। ਹੂੰ।
ਸੋ ਜਿੱਦਾਂ ਮੈਨੂੰ ਆਜ਼ਾਦ ਕੀਤਾ, ਜਿੱਦਾਂ ਤੁਹਾਨੂੰ ਆਜ਼ਾਦ ਕੀਤਾ, ਸਾਰੀ ਦੁਨੀਆ ਨੂੰ ਪਰਮੇਸ਼ਰ ਆਜ਼ਾਦ ਕਰੂਗਾ ਜੇ ਤੁਸੀਂ ਪਰਮੇਸ਼ਰ ਕੋਲ ਆਓਗੇ।
ਜੀ ਜੀ ਬਹੁਤ ਵਧੀਆ, ਬਹੁਤ ਵਧੀਆ, ਧੰਨਵਾਦ ਜੀ।
ਧੰਨਵਾਦ ਜੀ।
ਅੱਛਾ।
ਹਾਲੇਲੂਇਆ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਬ੍ਰਦਰ ਸੰਦੀਪ ਬੇਦੀ ਜੀ ਦੇ ਦੁਆਰਾ ਜੋ ਕਿ ਬਹੁਤ ਵੱਡੀ ਜੋ ਕਿ ਮਸੀਹ ਫਿਲਮ ਆ ਰਹੀ ਆ, ਜਿਸ ਦਾ ਨਾਮ ਹੈ ਸੈਂਟ ਪੌਲ, ਔਰ ਬਹੁਤ ਵੱਡਾ ਜੋ ਕਿ ਪਰਮੇਸ਼ਰ ਦਾ ਸੁਸਮਾਚਾਰ ਇਸ ਦੇ ਦੁਆਰਾ ਫੈਲਾਇਆ ਜਾਏਗਾ। ਇਸ ਦੇ ਵਿੱਚ ਦੱਸਿਆ ਜਾਏਗਾ ਕਿ ਕਿਵੇਂ ਇੱਕ ਵਿਰੋਧ ਕਰਨ ਵਾਲਾ ਹੀ, ਵਿਰੋਧੀ ਹੀ ਪਰਮੇਸ਼ਰ ਦੀ ਸੇਵਕਾਈ ਕਰਨ ਲੱਗਾ ਸੰਤ ਪੌਲਸ, ਔਰ ਕਿਵੇਂ ਉਸਨੇ ਪਰਮੇਸ਼ਰ ਦੇ ਨਾਮ ਨੂੰ ਉੱਚਾ ਕੀਤਾ ਔਰ ਕੋਨੇ-ਕੋਨੇ ਦੇ ਵਿੱਚ ਪਰਮੇਸ਼ਰ ਦਾ ਸੁਸਮਾਚਾਰ ਫੈਲਾਇਆ। ਔਰ ਇਸ ਰੀਤੀ ਦੇ ਨਾਲ, ਇਸ ਜੋ ਕਿ ਫਿਲਮ ਦੇ ਨਾਲ ਵੱਡੀ ਰੀਤੀ ਦੇ ਨਾਲ ਅਸੀਂ ਦੇਖਾਂਗੇ ਪ੍ਰਭੂ ਯਿਸੂ ਮਸੀਹ ਦੇ ਸੁਸਮਾਚਾਰ ਨੂੰ ਫੈਲਾਉਂਦੇ ਹੋਏ, ਔਰ ਪਰਮੇਸ਼ਰ ਦੇ ਦਾਸ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਦੀ ਅਗਵਾਈ ਦੇ ਹੇਠ ਜੋ ਕਿ ਬ੍ਰਦਰ ਸੰਦੀਪ ਬੇਦੀ ਜੀ ਦੇ ਵੱਲੋਂ ਇਸ ਫਿਲਮ ਨੂੰ ਬਣਾਇਆ ਜਾ ਰਿਹਾ। ਹਾਲੇਲੂਇਆ। ਆਓ ਅਸੀਂ ਵੀਡੀਓ ਨੂੰ ਦੇਖਦੇ ਹਾਂ। God bless you.
ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਪਹਿਲਾਂ ਤਾਂ ਮੈਂ thanks ਕਰਦਾ ਖੁਦਾਵੰਦ ਪ੍ਰਭੂ ਯਿਸੂ ਮਸੀਹ ਜੀ ਦਾ, ਕਿਉਂਕਿ ਇਹ ਜਿਹੜੇ ਸਾਹ ਨੇ ਬੜੇ ਕੀਮਤੀ ਨੇ, ਉਹਨਾਂ ਨੇ ਇਹ ਦਿਨ ਦਿਖਾਇਆ। ਸੋ ਅਹ, ਮੈਂ ਬਹੁਤ ਲੱਕੀ ਫੀਲ ਕਰਦਾ ਹਾਂ ਕਿ ਮੈਂ ਖੁਦਾਵੰਦ ਪ੍ਰਭੂ ਯਿਸੂ ਮਸੀਹ ਜੀ ਨੂੰ ਮੰਨਦਾ। ਪ੍ਰਾਊਡਲੀ ਮੈਂ ਇਸ ਚੀਜ਼ ਦਾ ਮਾਣ ਕਰਦਾ, ਕਿਉਂਕਿ ਖੁਦਾ ਨੇ ਸਾਡੀ ਜ਼ਿੰਦਗੀ ਦੇ ਬਹੁਤ ਬਹੁਤ ਵੱਡੇ ਵੱਡੇ ਕੰਮ ਕੀਤੇ ਨੇ। ਐਂਡ ਮੈਂ thanks ਕਰਦਾ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਦਾ, ਮੇਰੇ ਸਪਿਰਚੁਅਲ ਫਾਦਰ ਨੇ, ਐਂਡ ਆਪਣੇ ਰਿਸਪੈਕਟਡ ਸਪਿਰਚੁਅਲ ਮਦਰ ਸੋਨੀਆ ਨਰੂਲਾ ਜੀ ਦਾ, ਜਿਨ੍ਹਾਂ ਦੀ ਗ੍ਰੇਸ ਦੇ ਨੀਚੇ ਆਪਾਂ ਸਾਰੇ ਹਾਂ। ਸੋ ਅੱਜ ਬਹੁਤ ਮਜ਼ਾ ਆਇਆ ਔਰ ਬਹੁਤ ਲੋਕਾਂ ਨੇ ਇੰਜੋਏ ਕੀਤਾ, and all credit goes to Lord Jesus Christ. ਔਰ ਪੂਰੀ ਫੈਮਿਲੀ ਆਈ ਹੈ ਸਾਡੇ ਨਾਲ ਐਂਡ ਬਹੁਤ ਇੰਜੋਏ ਕੀਤਾ ਆਪਾਂ ਅੱਜ।
ਸੋ ਅੱਜ ਖਾਸ ਵੈਸੇ ਮੈਸੇਜ ਕੀ ਸੀ ਅਪੋਸਟਲ ਜੀ ਵੱਲੋਂ?
ਖਾਸ ਮੈਸੇਜ ਇਹੀ ਸੀਗਾ ਕਿ ਖੁਦਾਵੰਦ, ਦੇਖੋ, ਕੋਈ ਵੀ ਕਿਸੇ ਦਾ ਧਰਮ ਚੇਂਜ ਕਰਨ ਲਈ ਨਹੀਂ ਆਇਆ।
ਹੂੰ।
ਬੇਸਿਕਲੀ ਲੋਕਾਂ ਦੇ ਦਿਲਾਂ ਦੇ ਵਿੱਚ ਇਹੀ ਵਹਿਮ ਆ, ਦਿਮਾਗ ਦੇ ਵਿੱਚ, ਕਿ ਖੁਦਾਵੰਦ ਪ੍ਰਭੂ ਯਿਸੂ ਮਸੀਹ ਕਿਸੇ ਦਾ ਧਰਮ ਜਾਤ ਬਦਲਦਾ, ਉਹਨੂੰ ਕੋਈ ਇੰਟਰਸਟ ਹੀ ਨਹੀਂ ਹੈ।
ਹੂੰ।
ਅਗਰ ਤੁਸੀਂ ਉਹਦੇ ਕੋਲ ਆਓਗੇ ਤਾਂ ਤੁਹਾਨੂੰ ਦੁੱਖਾਂ ਬਿਮਾਰੀਆਂ ਤੋਂ ਆਜ਼ਾਦ ਕਰੂਗਾ, ਤੁਹਾਡੀ ਲਾਈਫ ਦੇ ਵਿੱਚ ਖੁਸ਼ੀਆਂ ਦਊਗਾ। ਇਹੀ ਖੁਦਾਵੰਦ ਦਾ ਮੇਨ ਪਰਪਸ ਆ। ਤੇ ਇਹੀ ਖੁਦਾਵੰਦ ਦੇ ਦਾਸ ਜੋ ਪ੍ਰੀਚ ਕਰਦੇ ਨੇ, ਉਹ ਖੁਦਾਵੰਦ ਦੇ ਦਾਸ ਪ੍ਰਭੂ ਯਿਸੂ ਮਸੀਹ ਦੇ ਨਾਲ ਤਾਂ ਜੋੜਦੇ ਨੇ ਕਿ ਜੋ ਲੋਕ ਦੁੱਖਾਂ ਬਿਮਾਰੀਆਂ ਚ ਨੇ, ਉਹ ਵੀ ਬਾਹਰ ਆਣ ਤਾਂ ਆਪਣੀ ਲਾਈਫ ਇੰਜੋਏ ਕਰਨ।
ਸੋ ਇੱਕ ਹੋਰ ਮੈਸੇਜ ਸੰਦੀਪ ਭਾਈ, ਤੁਹਾਡੀ ਇੱਕ ਫਿਲਮ ਆ ਰਹੀ ਆ, ਉਹਦੇ ਬਾਰੇ ਵੀ ਤੁਸੀਂ ਥੋੜਾ ਜਿਹਾ।
ਫਿਲਮ ਸਾਡੀ ਆ ਰਹੀ ਹੈ Miracle Journey of Saint Paul, and ਇਹ ਬੜਾ ਯੂਨੀਕ ਕਨਸੈਪਟ ਆ ਔਰ ਬਾਈਬਲ ਦੇ ਆਧਾਰਿਤ ਆ।
ਹੂੰ।
ਔਰ ਸੈਂਟ ਪੌਲ ਨਬੀ ਅਹ, ਪਹਿਲੇ ਸ਼ਾਉਲ ਸੀਗਾ ਔਰ ਉਸ ਤੋਂ ਬਾਅਦ ਕਿੱਦਾਂ ਉਹ ਪੌਲਸ ਬਣਦਾ ਆ, ਕਿੱਦਾਂ ਉਹਦੀ ਲਾਈਫ ਟ੍ਰਾਂਸਫਰ ਹੁੰਦੀ ਆ, ਇਸ ਮੂਵੀ ਦੇ ਰਾਹੀਂ ਆਪਾਂ ਦਿਖਾਵਾਂਗੇ, ਕਿਉਂਕਿ ਉਹ ਵੀ ਇੱਕ ਪ੍ਰਭੂ ਯੀਸ਼ੂ ਮਸੀਹ ਦਾ ਕੱਟੜ ਵਿਰੋਧੀ ਸੀਗਾ।
ਹੂੰ।
ਕਿੱਦਾਂ ਫਿਰ ਉਹ ਖੁਦਾ ਦੀ ਸੇਵਕਾਈ ਚ ਆਉਂਦਾ ਆ, ਇਹੀ ਮੈਸੇਜ ਇਸ ਫਿਲਮ ਦੇ ਵਿੱਚ ਆ ਔਰ ਤੁਸੀਂ ਰੀਅਲੀ ਬਹੁਤ ਇੰਜੋਏ ਕਰੋਗੇ।
ਕਦੋਂ ਆ ਰਹੀ ਫਿਲਮ?
ਅਹ ਦੋ ਹਜ਼ਾਰ ਛੱਬੀ ਚ ਆਊਗੀ, ਹਾਲੇ ਆਪਾਂ ਡੇਟ ਅਨਾਉਂਸ ਜਲਦੀ ਕਰਾਂਗੇ ਔਰ ਬਹੁਤ ਬਾਲੀਵੁੱਡ ਦੇ ਬੜੇ ਵੱਡੇ ਸਟਾਰਸ ਨੇ ਜਿਨ੍ਹਾਂ ਨੇ ਕੰਮ ਕੀਤਾ ਹੈ।
ਅੱਛਾ, ਇਸੇ ਸਾਲ 'ਚ। ਓਕੇ ਜੀ। ਜੀ।
ਸੋ ਬਾਕੀ ਫਾਦਰ ਸਾਹਿਬ ਖੁਦ ਪੋਸਟਰ ਰਿਲੀਜ਼ ਕਰਨਗੇ ਬਹੁਤ ਜਲਦੀ।
ਅੱਛਾ ਜੀ।
ਚਲੋ, ਬਹੁਤ ਬਹੁਤ ਧੰਨਵਾਦ।
Thank you ਜੀ।
ਕੋਈ ਵਿੱਚ ਮੈਸੇਜ ਦੇ ਸਕਦੇ ਜਿਹੜਾ ਕੋਈ ਮੇਨ ਮੈਸੇਜ ਹੋਏ ਫਿਲਮ 'ਚ, ਕੋਈ ਇੱਕ ਸ਼ੋਰਟ 'ਚ?
ਮੈਸੇਜ ਇਹੀ ਹੈ ਕਿ ਦੇਖੋ, ਅੱਜ ਕੱਲ ਜੋ ਚੱਲ ਰਿਹਾ ਹੈ ਕਿ ਮਸੀਹੀਅਤ ਬਾਰੇ ਸਿਰਫ ਇਹੀ ਸਮਝਿਆ ਜਾਂਦਾ ਹੈ ਕਿ ਇੱਕ ਧਰਮ ਪਰਿਵਰਤਨ ਹੈ, ਜੋ ਮੀਡੀਆ ਰਾਹੀਂ ਫੈਲਾਇਆ ਗਿਆ ਕਿ this is all about the religions.
ਹੂੰ
This is not about the religions, this is about the life changing.
ਹੂੰ
ਖੁਦਾ ਨੇ ਮੇਰੀ ਲਾਈਫ ਨੂੰ ਚੇਂਜ ਕੀਤਾ ਆ।
ਹੂੰ
ਜਦੋਂ ਤੁਸੀਂ, ਕਿਉਂਕਿ ਪਰਮੇਸ਼ਰ ਦੇ ਵਚਨ 'ਚ ਲਿਖਿਆ ਕਿ ਜਦੋਂ ਤੱਕ ਪਰਮੇਸ਼ਰ ਨੂੰ ਤੁਸੀਂ ਨਹੀਂ ਚੱਖਦੇ, ਜਦੋਂ ਤੱਕ ਪਰਮੇਸ਼ਰ ਦੇ ਵਚਨ ਤੋਂ ਦੂਰ ਆ, ਤੁਹਾਨੂੰ ਜੋ ਮੀਡੀਆ ਦੇ ਦੁਆਰਾ ਦੱਸਿਆ ਜਾਂਦਾ ਹੈ ਕਿ ਹਾਂ, ਇੱਕ ਧਰਮ ਪਰਿਵਰਤਨ ਆ, ਤੁਸੀਂ ਉਹਨੂੰ ਫੋਲੋ ਕਰਕੇ ਉਹੀ ਆਪਣੇ ਮਨ ਦੇ ਵਿੱਚ ਚੀਜ਼ਾਂ ਕਰਦੇ ਰਹਿੰਦੇ ਆ।
ਹੂੰ। ਹੂੰ।
ਪਰ ਜਦੋਂ ਤੁਸੀਂ ਰਿਐਲਿਟੀ ਨੂੰ ਜਾਣੋਗੇ, ਪ੍ਰਭੂ ਦੇ ਵਚਨ ਨੂੰ ਜਾਣੋਗੇ, ਤੇ ਪਰਮੇਸ਼ਰ ਦੇ ਵਚਨ 'ਚ ਵੀ ਲਿਖਿਆ ਕਿ ਪ੍ਰਭੂ ਨੂੰ ਜਾਣਦੇ ਪਰਮੇਸ਼ਰ ਸਾਨੂੰ ਆਜ਼ਾਦ ਕਰਦਾ।
ਹੂੰ। ਹੂੰ। ਹੂੰ।
ਸੋ ਜਿੱਦਾਂ ਮੈਨੂੰ ਆਜ਼ਾਦ ਕੀਤਾ, ਜਿੱਦਾਂ ਤੁਹਾਨੂੰ ਆਜ਼ਾਦ ਕੀਤਾ, ਸਾਰੀ ਦੁਨੀਆ ਨੂੰ ਪਰਮੇਸ਼ਰ ਆਜ਼ਾਦ ਕਰੂਗਾ ਜੇ ਤੁਸੀਂ ਪਰਮੇਸ਼ਰ ਕੋਲ ਆਓਗੇ।
ਜੀ ਜੀ ਬਹੁਤ ਵਧੀਆ, ਬਹੁਤ ਵਧੀਆ, ਧੰਨਵਾਦ ਜੀ।
ਧੰਨਵਾਦ ਜੀ।
ਚਲੋ।